ਜਿੰਨੇ ਪੰਜਾਬ ਦੇ ਵਿੱਚ ਡਰੱਗਸ ਆਉਂਦੇ ਨੇ, ਉਹ ਜ਼ਿਆਦਾਤਰ ਬਹੁਤ ਗਿਣਤੀ ਨੇ ਜਿਹੜੇ ਉਹ ਅਕ੍ਰੋਸ ਦਾ ਬਾਰਡਰ ਆਉਂਦੇ ਨੇ, ਇੰਟਰਨੈਸ਼ਨਲ ਬਾਰਡਰ ਤੋਂ ਉਹ ਜ਼ਿਆਦਾ ਆਉਂਦੇ ਨੇ। ਇਹਦੀ ਜ਼ਿੰਮੇਵਾਰੀ ਤਾਂ ਪ੍ਰਾਇਮਰੀਲੀ ਤੌਰ ਦੇ ਉੱਪਰ ਗਵਰਨਮੈਂਟ ਆਫ ਇੰਡੀਆ ਦੀ ਹੈ ਇੰਟਰਨੈਸ਼ਨਲ ਬਾਰਡਰ ਨੂੰ ਪ੍ਰੋਟੈਕਟ ਕਰਨ ਦੀ, ਬੀਐਸਐਫ ਦੀ ਹੈ, ਕਿਉਂਕਿ ਬੀਐਸਐਫ ਨੇ ਪਿਛਲੇ ਸਮੇਂ ਦੇ ਵਿੱਚ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਆਪਦਾ ਜਿਹੜਾ ਰੇਂਜ ਹੈ ਉਹ ਪੰਜਾਹ ਕਿਲੋਮੀਟਰ ਤੱਕ ਕਰ ਲਈ ਸੀਗੀ। ਪਰ ਫਿਰ ਵੀ ਉਹਨਾਂ ਨੂੰ ਇੱਕ ਸੈਕੰਡ ਲਾਈਨ ਆਫ ਡਿਫੈਂਸ ਦੇਣ ਦੇ ਲਈ ਵੀ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ। ਉਹਨੂੰ ਸਟੱਡੀ ਪਿਛਲੇ ਦਿਨਾਂ ਦੇ ਵਿੱਚ ਕੀਤਾ ਕਿ ਜੋ ਡਰੋਨ ਟੈਕਨੋਲੋਜੀ ਜਿਹਦੇ ਜ਼ਰੀਏ ਅੱਜ ਆਰਮਸ, ਐਮੂਨੇਸ਼ਨ, ਨਾਰਕੋਟਿਕਸ, ਡਰੱਗਸ ਨੇ ਜਿਹੜੇ ਉਹ ਆਉਂਦੇ ਨੇ, ਉਹ ਇੱਕ ਬੀਐਸਐਫ ਦੇ ਐਫਰਟਸ ਨੂੰ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਸਹਾਰਾ ਦੇਣ ਦੇ ਲਈ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਹੈ ਜਿਹੜੀ, ਉਹਦੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਟ੍ਰਾਇਲਸ ਲਏ ਨੇ ਤੇ ਬੜੀ ਜਲਦੀ ਹੀ ਮੈਂ ਸਮਝਦਾ ਕਿ ਉਹਦੇ ਨਾਲ ਵੀ ਇੱਕ ਚੰਗਾ ਰਿਜ਼ਲਟ ਹੈ ਜਿਹੜਾ ਉਹ ਨਿਕਲ ਕੇ ਸਾਹਮਣੇ ਆਏਗਾ। ਸੋ ਹਰ ਪੱਖੋਂ, ਚਾਹੇ ਉਹ ਹੋਮ ਮੈਨੂਫੈਕਚਰਡ ਹੈ, ਚਾਹੇ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਨਾਲ ਉਹ ਬਣਦਾ ਜਾਂ ਸਪਲਾਈ ਹੁੰਦਾ, ਤੇ ਚਾਹੇ ਨੈਸ਼ਨਲ ਜਾਂ ਇੰਟਰਨੈਸ਼ਨਲ ਬਾਰਡਰ ਤੋਂ ਜੇ ਕੋਈ ਡਰੱਗ ਆਉਂਦਾ, ਤਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਉਹਨਾਂ ਨੂੰ ਜੜੋਂ ਖਤਮ ਕਰਨ ਦੇ ਲਈ ਤੇ ਰੋਕਣ ਦੇ ਲਈ ਵਚਨਬੱਧ ਹੈ। ਪਹਿਲੇ ਦਿਨ ਹੀ ਮੈਂ ਕਹਿ ਦਿੱਤਾ ਸੀਗਾ ਉਹਨਾਂ ਡਰੱਗ ਪੈਡਲਰਸ ਨੂੰ, ਨਸ਼ਾ ਤਸਕਰਾਂ ਨੂੰ ਕਿ ਜਾਂ ਤਾਂ ਇਹ ਧੰਦਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ, ਤੇ ਉਹਦਾ ਇੰਪੈਕਟ ਦੇਖਣ ਨੂੰ ਵੀ ਮਿਲ ਰਿਹਾ ਹੈ। ਜਿਹੜੇ ਇਹੋ ਜਿਹੇ ਤਸਕਰ ਸੀਗੇ ਉਹਨਾਂ ਦੇ ਘਰਾਂ ਦੇ ਉੱਪਰ ਅੱਜ ਕੱਲ ਤਾਲੇ ਵੀ ਤੁਸੀਂ ਮੀਡੀਆ ਨੇ ਲੱਗੇ ਕਵਰ ਕੀਤੇ ਨੇ। ਸੋ ਔਰ ਜਿਹੜੇ ਜਿਹੜੇ ਯੂਜ਼ਰਸ ਨੇ, ਜਿਹੜੇ ਡਰੱਗ ਲੈਂਦੇ ਨੇ, ਉਹਨਾਂ ਨੂੰ ਅਸੀਂ ਕ੍ਰਿਮੀਨਲ ਦੀ ਬਜਾਏ ਅਸੀਂ ਪੇਸ਼ੈਂਟ ਵਜੋਂ ਟਰੀਟ ਕਰਦੇ ਹਾਂ, ਜਿਹਦੇ ਵਿੱਚ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਹਸਪੀਟਲਸ ਦੇ ਵਿੱਚ, ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ, ਓਟ ਸੈਂਟਰਸ ਦੇ ਵਿੱਚ ਉਹਨਾਂ ਨੂੰ ਦਾ ਟਰੀਟਮੈਂਟ ਹੈ ਜਿਹੜਾ ਉਹ ਦਿਲਵਾਇਆ ਜਾ ਰਿਹਾ ਹੈ। ਔਰ ਮੈਂ ਮੀਡੀਆ, ਕਿਉਂਕਿ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ, ਮੈਂ ਮੀਡੀਆ ਦੇ ਜ਼ਰੀਏ ਅੱਜ ਸਮੁੱਚੇ ਪੰਜਾਬ ਨੂੰ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਜਲੰਧਰ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਮੁਹਿੰਮ ਹੈ ਜਿਹੜੀ, ਇਹ ਇਕੱਲੇ ਪੰਜਾਬ ਸਰਕਾਰ ਦੀ ਜਾਂ ਆਮ ਆਦਮੀ ਪਾਰਟੀ ਦੀ ਜਾਂ ਪੁਲਿਸ ਜਾਂ ਸਿਵਲ ਅਫਸਰਾਂ ਦੀ ਨਹੀਂ ਹੈਗੀ, ਇਹ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੀ ਮੁਹਿੰਮ ਹੈ। ਤੁਹਾਨੂੰ ਮੈਂ ਸਾਰਿਆਂ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੇ ਰਿਲੀਜੀਅਸ ਸੋਸ਼ਲ ਆਰਗੇਨਾਈਜੇਸ਼ਨ ਨੂੰ, ਸਾਰੇ ਐਨਜੀਓਜ਼ ਨੂੰ ਨੂੰ ਵੀ ਮੈਂ ਸੱਦਾ ਦਊਂਗਾ ਕਿ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੋ। ਸਭ ਤੋਂ ਵਧੀਆ ਵਧੀਆ ਔਰ ਕਾਮਯਾਬ ਇਹ ਮੁਹਿੰਮ ਉਦੋਂ ਹੋਊਗੀ ਜੇ ਹਰ ਘਰ ਤੋਂ ਸ਼ੁਰੂ ਹੋਊਗੀ। ਪਹਿਲਾਂ ਘਰ ਤੋਂ ਸ਼ੁਰੂ ਹੋਵੇ, ਫਿਰ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ, ਫਿਰ ਇੱਕ ਇਹੋ ਜਿਹਾ ਐਟਮੋਸਫੀਅਰ ਦੇਣ ਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ ਬਣਦੀ ਹੈ, ਤੇ ਉਹ ਅਸੀਂ ਦੇਣ ਦੇ ਲਈ ਵਚਨਬੱਧ ਹਾਂ। ਸੋ ਇੱਕ ਬਹੁਤ ਵਧੀਆ ਮਾਹੌਲ ਦੇ ਵਿੱਚ, ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੈ ਜਿਹੜੀ ਉਹ ਹੋਈ ਹੈ। ਅ, ਜਿਹੜੇ ਲੋਐਸਟ ਲੈਵਲ ਦੇ ਸਿਵਲ ਔਰ ਪੁਲਿਸ ਦੇ ਆਫੀਸਰ ਸੀਗੇ, ਉਹਨਾਂ ਕੋਲੋਂ ਵੀ ਬੜੇ ਚੰਗੇ ਸੁਜੈਸ਼ਨ ਨੇ ਜਿਹੜੇ ਉਹ ਨਿਕਲ ਕੇ ਆਏ ਨੇ ਤੇ ਅ, ਆਉਣ ਵਾਲੇ ਦਿਨਾਂ ਦੇ ਵਿੱਚ ਅ, ਇਸ ਅ, ਕੋਹੜ ਨੂੰ, ਇਸ ਕੈਂਸਰ ਨੂੰ, ਇਸ ਬਿਮਾਰੀ ਨੂੰ ਤੁਸੀਂ ਜੜੋਂ ਤੋਂ ਜੜੋਂ ਖਤਮ ਹੁੰਦਾ ਅ, ਦੇਖੋਗੇ ਜਲੰਧਰ ਦੇ ਵਿੱਚ। ਔਰ ਜਿੰਨਾ ਉਹ ਲੋਕ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਇਲੀਗਲ ਕਬਜ਼ੇ ਕੀਤੇ ਸਰਕਾਰੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਤੇ ਪੰਚਾਇਤੀ ਜ਼ਮੀਨਾਂ ਦੇ ਉੱਪਰ, ਤੇ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਹਨਾਂ ਨੇ ਆਪਣੇ ਮਹਿਲ ਉਸਾਰ ਲਏ, ਮੈਂ ਉਹਨਾਂ ਨੂੰ ਕਹਿ ਦੂੰਗਾ ਕਿ ਇਹ ਉਹ ਸਮਾਂ ਗਿਆ। ਹੁਣ ਉਹ ਇਹੋ ਜਿਹੇ ਲੋਕਾਂ ਦੇ ਘਰਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ, ਲੋਕਾਂ ਦੀਆਂ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੁਹਾਡੇ ਮਹਿਲ ਨੇ ਜਿਹੜੇ ਉਹ ਹੁਣ ਉਸਰਨੇ ਨਹੀਂ ਹੈਗੇ, ਉਹ ਢਹਿਣਗੇ।